ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mamta Kanakwal. ਹੋਰ ਜੀ, ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਪਾ ਰਹੇ ਹਾਂਗੇ, ਥੋੜ੍ਹੇ ਜਿਹੇ ਬਿਜੀ ਸੀਗੇ। ਲਓ ਜੀ, ਆਪਾਂ ਨਾ ਅੱਗੇ ਆਪਣੇ ਰੱਖਿਆ ਹੋਇਆ ਸੀਗਾ ਸਮਾਨ ਪਲਾਸਟਿਕ ਦਾ ਦੁਕਾਨ ਦੇ ਵਿੱਚ, 99 ਸੇਲ ਵਾਲਾ ਵੀ ਸੀਗਾ ਅਤੇ ਉਸ ਤੋਂ ਵੱਧ ਕੋਸਟਲੀ ਵੀ ਸੀਗਾ। ਅਤੇ ਹੁਣ ਆਪਾਂ ਨੇ ਹੋਰ ਕੰਮ ਸ਼ੁਰੂ ਕਰਿਆ ਜੀ ਨਾਲ, ਅਤੇ ਆਪਾਂ ਲੈ ਕੇ ਆਏ ਸੀਗੇ ਟ੍ਰੇਨਿੰਗ। ਜਿਵੇਂ ਡਿਸ਼ ਵਾਸ਼ ਹੈ ਜੀ ਆਪਣੇ ਕੋਲ, ਡਿਸ਼ ਵਾਸ਼ ਬਣਾਉਂਦੇ ਹਾਂ। ਉਸ ਤੋਂ ਬਾਅਦ ਹੈਗੀ ਹੈ ਜੀ ਫਰਨੈਲ, ਫਰਨੈਲ ਵੀ ਘਰੇ ਬਣਾਉਂਦੇ ਹਾਂ। ਟੋਇਲਟ ਕਲੀਨਰ ਵੀ ਹੋ ਗਿਆ ਜੀ। ਅਤੇ ਇੱਕ ਆਪਣੇ ਭਾਂਡੇ ਸਾਫ਼ ਕਰਨ ਵਾਸਤੇ ਡਿਸ਼ ਵਾਸ਼ ਇਹ ਵੀ ਹੈ ਜੀ। ਇਹ ਦੋਨੋਂ ਵੀ ਮਤਲਬ ਹੈ ਤਾਂ ਥੋੜ੍ਹਾ ਹੀ ਫਰਕ ਹੈ ਇਹ ਡਿਸ਼ ਵਾਸ਼ ਅਤੇ ਇਹ 'ਚ ਥੋੜ੍ਹਾ ਜਿਹਾ ਜ਼ਿਆਦਾ, ਮਾੜਾ ਜਿਹਾ ਹੈਵੀ ਪਾਇਆ ਹੋਇਆ ਸਮਾਨ, ਉਸ 'ਚ ਜਿੰਨਾ ਕੁ ਮਤਲਬ ਘੱਟ ਹੈਗਾ। ਅਤੇ ਇਹ ਦੇਖੋ ਜੀ, ਇਹ ਹੈ ਡਿਸ਼ ਵਾਸ਼, ਬਕਾਇਦਾ ਆਪਣਾ ਸਟਿੱਕਰ ਲੱਗਿਆ ਹੋਇਆ ਬਾਬਾ ਕਪੂਰ ਦਾਸ ਗਰੁੱਪ ਕਣਕਵਾਲ ਭੰਗੂਆਂ। ਅਤੇ ਇਹ ਹੈਗੀ ਜੀ ਫਰਨੈਲ, ਇਸ 'ਤੇ ਵੀ ਆਪਣਾ ਐਡਰੈਸ ਹੈ ਜੀ, Baba Kapoor Das Ajeevika self help group. ਇਹ ਡਿਸ਼ ਵਾਸ਼, ਇਹ ਵੀ ਵੱਡੀਆਂ ਬੋਤਲਾਂ ਨੇਗੀ ਲੀਟਰ ਵਾਲੀ, ਉਹ ਅੱਧਾ ਲੀਟਰ ਵਾਲੀ ਸੀਗੀ। ਇਹ ਹੋ ਗਈ ਜੀ ਟੋਇਲਟ ਕਲੀਨਰ। ਅਤੇ ਆਪਾਂ ਨਾਲ ਨਾਲ ਹੋਰ ਕੰਮ ਸ਼ੁਰੂ ਵੀ ਕਰ ਲਈਏ ਚਲੋ, ਇਸ ਕਰਕੇ ਟ੍ਰੇਨਿੰਗ ਲਈ ਸੀਗੀ। ਹੁਣ ਇਹ ਜਿਵੇਂ ਹੋਮਮੇਡ ਸਾਬਣਾਂ ਨੇਗੀਆਂ ਬਿਨਾਂ ਕੈਮੀਕਲ ਤੋਂ। ਇਹ ਹੈਗੀ ਜੀ ਜਿਵੇਂ ਹਲਦੀ ਚੰਦਨ ਦੀ, ਹਲਦੀ ਪਾ ਕੇ ਚੰਦਨ ਪਾ ਕੇ ਚੰਦਨ ਪਾਊਡਰ, ਅਤੇ ਇਹਨੂੰ ਤਿਆਰ ਕਰਦੇ ਹਾਂ ਜੀ। ਬਹੁਤ ਵਧੀਆ ਰਿਜ਼ਲਟ ਹੈ ਇਹਦਾ ਵੀ। ਇੱਕ ਇਹ ਬਣਾਈ ਸੀਗੀ ਆਪਾਂ ਨੇ, ਇਹ ਵੀ ਹਲਦੀ ਚੰਦਨ ਦੀ ਹੈ, ਇਹ ਬਣਾਈ ਸੀ ਆਪਾਂ। ਇਹ ਦੇਖੋ ਜੀ, ਇਹ ਹੈਗੀ ਹੈ ਜੀ ਨੀਮ ਐਂਡ ਐਲੋਵੀਰਾ। ਇਹ ਜਿਵੇਂ ਆਪਾਂ ਨਿੰਮ ਦੇ ਪੱਤੇ ਰਗੜ ਕੇ ਹੈ ਨਾ, ਉਹਦਾ ਉਹ ਕੱਢ ਕੇ ਨਾ ਪਾਣੀ ਅਰਕ ਜਿਹਾ, ਅਤੇ ਐਲੋਵੀਰਾ ਦੀ ਜੈਲ ਲਾ ਕੇ ਦੋਵਾਂ ਨੂੰ ਮਿਕਸ ਕਰਕੇ ਉਹ ਬਣਾਉਂਦੇ ਆ ਜੀ। ਅਤੇ ਇਸ ਦਾ ਰਿਜ਼ਲਟ ਵੀ ਬਹੁਤ ਵਧੀਆ ਹੈਗਾ। ਇੱਕ ਇਹ ਆ ਗਈ ਜੀ ਗੋਟ ਮਿਲਕ, ਇਹ ਬੱਕਰੀ ਦੇ ਦੁੱਧ ਤੋਂ ਹੈਗੀ। ਇਹ ਵੀ ਬਹੁਤ ਵਧੀਆ ਸਾਬਣ ਹੈ, ਆਪਣੇ ਕੋਲ ਅਵੇਲੇਬਲ ਹੈ। ਇੱਕ ਮੁਲਤਾਨੀ ਮਿੱਟੀ ਦੀ ਹੈ ਅਤੇ ਇੱਕ ਗੁਲਾਬ ਦੀ ਹੈ ਜੀ। ਗੁਲਾਬ ਦੇ ਪੱਤੇ ਆਹ ਦੇਖੋ ਆਪਾਂ ਰੱਖੇ ਪਏ ਨੇ ਸੁੱਕਣੇ, ਹੁਣ ਇਹਨਾਂ ਨੂੰ ਅਰਕ ਕੱਢ ਲਾਂਗੇ ਇਹਨਾਂ ਦਾ, ਫਿਰ ਇਸ 'ਚ ਤਿਆਰ ਕਰਾਂਗੇ ਜੀ। ਅਤੇ ਉਸ ਤੋਂ ਅੱਗੇ ਹੈਗੇ ਜੀ ਆਪਣੇ ਕੋਲ ਰੱਖੇ ਹੋਏ ਨੇ ਚਾਹ ਮਸਾਲੇ। ਚਾਹ ਵਾਲੇ ਮਸਾਲੇ ਦੀ ਇਹ 100 ਰੁਪਏ ਡੱਬੀ ਹੈ, ਜਿਵੇਂ ਇਹ ਘੱਟ ਵਾਲੀ ਹੈ 50 ਵਾਲੀ। ਕੌੜ ਤੁੰਬੇ ਦਾ ਚੂਰਨ ਹੈ ਜੀ, ਇਹ ਰਿਹਾ। ਅਤੇ ਆਪਣੇ ਕੋਲ ਹੈਗੇ ਨੇ ਜੀ ਗਰਮ ਮਸਾਲੇ, ਬਹੁਤ ਵਧੀਆ ਮਤਲਬ ਤਿਆਰ ਕਰੇ ਹੋਏ ਨੇ ਜੀ ਇਹ ਸਮਾਨ। ਅਤੇ ਵੱਧ ਵੀ ਪੈਕਿੰਗ ਤੁਸੀਂ ਲੈ ਸਕਦੇ ਹੋ ਮਸਾਲਿਆਂ ਦੀ, ਅਤੇ ਘੱਟ ਵਾਲੀ ਵੀ ਹੈਗੀ। ਆਪਾਂ ਇਹ ਘਰੇ ਸਾਰੇ ਮਸਾਲੇ ਵਗੈਰਾ ਤਿਆਰ ਕਰ ਦਿਆਂਗੇ। ਬਾਕੀ ਪਲਾਸਟਿਕ ਦਾ ਸਮਾਨ ਵੀ ਰੱਖਿਆ ਹੋਇਆ ਸੀਗਾ, ਪਹਿਲਾਂ ਵੀ ਰੱਖਿਆ ਹੋਇਆ ਸੀ, ਇਹ ਦੁਕਾਨ ਕਰੀ ਹੋਈ ਸੀਗੀ, ਅਤੇ ਨਾਲ ਨਾਲ ਆਪਾਂ ਇਹ ਕੰਮ ਵੀ ਸ਼ੁਰੂ ਕਰ ਲਿਆ ਜੀ। ਜਿਵੇਂ ਤੁਹਾਨੂੰ ਦਿਖਾਈਆਂ ਨੇ ਤਿੰਨ ਤਰ੍ਹਾਂ ਦੀਆਂ ਸਾਬਣਾਂ ਹੋ ਗਈਆਂ ਜੀ।
ਇਹ ਦੇਖੋ, ਗੁਲਾਬ ਦੇ ਫੁੱਲ ਪਾਉਂਦੇ ਆਪਾਂ ਇਹਦਾ ਵਿੱਚੋਂ ਹੁਣ ਨਾ, ਇਹਦਾ ਰਸ ਜਿਹਾ ਹੁੰਦਾ ਜਿਹੜਾ, ਉਹ ਕੱਢ ਕੇ ਫਿਰ ਇਹਨੂੰ ਸਾਬਣ ਬਣਾਈ ਜਾਊਗੀ ਜੀ। ਕੋਈ ਇਹਦੇ ਵਿੱਚ ਕੈਮੀਕਲ ਨਹੀਂ ਹੋਊਗਾ ਵੀ ਅਲੱਗ ਕੋਈ ਹੋਰ ਆਪਾਂ ਕੈਮੀਕਲ ਪਾਵਾਂਗੇ, ਕੁਛ ਨਹੀਂ ਪਾਵਾਂਗੇ। ਹੋ ਸਕਦਾ ਜਿਵੇਂ ਆਪਾਂ ਫੂਡ ਕਲਰ ਜਾਂ ਕੋਈ ਵੀ ਕਲਰ, ਮਤਲਬ ਜਿਹੜਾ ਆਪਣੇ ਵਾਸਤੇ ਨੁਕਸਾਨਦਾਇਕ ਨਾ ਹੋਵੇ, ਉਹ ਪਾ ਸਕਦੇ ਹਾਂ, ਪਰ ਉਂਝ ਨਹੀਂ ਪਾਉਂਦੇ ਕੋਈ ਆਪਾਂ ਇਹਦੇ ਵਿੱਚ ਕੈਮੀਕਲ। ਇਹ ਸਾਬਣਾਂ ਦੇਖੋ ਪਈਆਂ ਨੇ ਜੀ ਆਪਣੇ ਕੋਲ। ਅਤੇ ਅੱਜ ਆਪਾਂ ਤਿਆਰ ਕਰ ਰਹੇ ਹਾਂਗੇ ਮੁਲਤਾਨੀ ਮਿੱਟੀ ਦੀ, ਗੁਲਾਬ ਦੀ। ਇਹ ਦੇਖੋ, ਗੁਲਾਬ ਦੀ ਬਣਾਈ ਸੀਗੀ। ਇਹ ਗੁਲਾਬ ਦੀ ਸਾਬਣ ਹੈ, ਇਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਹੈਗਾ ਹੋਰ ਪਾਇਆ ਹੋਇਆ, ਨਾ ਹੀ ਕਲਰ ਪਾਇਆ ਇਹਦੇ ਵਿੱਚ ਅਸੀਂ ਨੇ। ਥੋੜ੍ਹਾ ਜਿਹਾ ਕਲਰ ਪਾਵਾਂਗੇ, ਥੋੜ੍ਹਾ ਜਿਹਾ ਵਧੀਆ ਰੰਗ ਹੋ ਜਾਊਗਾ। ਇਹ ਬਿਨਾਂ ਉਸ ਤੋਂ ਬਣਾਈ ਸੀ ਆਪਾਂ ਨੇ ਕਲਰ। ਇਹਦੀ ਬਹੁਤ ਵਧੀਆ ਸੇਲ ਹੋਈ ਹੈ। ਅਤੇ ਕਿਉਂਕਿ ਹੁਣ ਜਿਹੜੀਆਂ ਸਾਬਣਾਂ ਬਾਜ਼ਾਰਾਂ ਦੇ ਵਿੱਚ ਆ ਰਹੀਆਂ ਨੇ, ਉਹ ਕੈਮੀਕਲ ਆ ਰਹੀਆਂ ਨੇਗੀਆਂ। ਆਪਾਂ ਇਹ ਬਿਨਾਂ ਕੈਮੀਕਲ ਤੋਂ ਤਿਆਰ ਕਰ ਰਹੇ ਹਾਂਗੇ ਜੀ। ਬਾਕੀ ਮਸਾਲੇ ਹੋ ਗਏ ਅਤੇ ਆਪਣੇ ਘਰੇਲੂ ਵੀ ਜਿਵੇਂ ਘਰੇ ਵਰਤਣ ਵਾਲੀਆਂ ਚੀਜ਼ਾਂ ਨੇ ਜੀ ਇਹ ਸਾਰੀਆਂ। ਬਾਕੀ ਪਲਾਸਟਿਕ ਦਾ ਸਮਾਨ ਵੀ ਆਪਣੇ ਕੋਲ ਹੈਗਾ, ਹੋਰ ਵੀ ਲੈ ਕੇ ਆਵਾਂਗੇ ਥੋੜ੍ਹਾ ਬਹੁਤ। ਅਤੇ ਲਓ ਜੀ, ਡੱਬੇ ਡੱਬੇ ਵਗੈਰਾ ਹੋ ਗਏ। ਆਪਾਂ ਛੋਟੀ ਜਿਹੀ ਦੁਕਾਨ ਪਹਿਲਾਂ ਕਰੀ ਹੋਈ ਸੀਗੀ, ਫਿਰ ਵਿੱਚ ਦੀ ਬੰਦ ਕਰਤੀ ਸੀ, ਹੁਣ ਦੁਬਾਰਾ ਸ਼ੁਰੂ ਕਰਾਂਗੇ। ਥੋੜ੍ਹੇ ਜਿਹੇ ਹੈ ਨਾ ਕੰਮਾਂ ਕਾਰਾਂ ਕਰਕੇ ਆਪਾਂ ਦੁਕਾਨ ਬੰਦ ਕਰਤੀ ਸੀ। ਅਤੇ ਲਓ ਜੀ, ਜਿਸ ਵੀ ਭੈਣ ਭਾਈ ਨੂੰ ਜ਼ਰੂਰਤ ਹੋਵੇ, ਸੋ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਓ ਜੀ। ਬੋਤਲਾਂ ਦੇ ਉੱਤੇ ਆਪਣਾ ਬਕਾਇਦਾ ਐਡਰੈਸ ਲਿਖਿਆ ਹੋਇਆ, ਤੁਹਾਨੂੰ ਦਿਖਾ ਦਿੰਦੇ ਹਾਂ। ਫੋਨ ਨੰਬਰ ਵੀ ਇਹਦੇ ਉੱਪਰ ਹੀ ਹੈ ਜੀ। ਦੇਖੋ, ਪਿੰਡ ਕਣਕਵਾਲ ਭੰਗੂਆਂ 'ਤੇ ਆਪਣਾ ਕੰਟੈਕਟ ਨੰਬਰ ਹੈ ਜੀ। ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਦੱਸਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।